ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ। ਇਹ ਮਹਿਮਦ ਵਾਲੀ ਸੰਦੀਪ ਦੀ ਕਬੱਡੀ ਦਾ ਵਾਰਸ ਹੈ। ਆ ਜੋਤਾ ਨਾਮ ਭਾਈ ਰੇਡ ਤੇ ਕਾਲਾ ਸੰਘਿਆਂ ਵਾਲਾ ਆ ਸਨੀ ਕੋਸ਼ਿਸ਼ ਕਰਦਾ। 117 ਜੱਫੇ ਇੰਗਲੈਂਡ। ਅੱਜ ਬੱਲੇ ਬੱਲੇ kabaddi kabaddi kabaddi.
ਬੁਲਟ ਤਰਸੇਮ ਸਿੰਘ ਭੰਡਾਲ ਦਾ ਪੋਤਾ ਆ ਕਪੂਰਥਲੇ ਜ਼ਿਲ੍ਹੇ ਦਾ, ਪਰ ਦੂਜੇ ਪਾਸੇ ਚਿੱਟੀ ਵਾਲਾ ਜੱਗਾ ਕਬੱਡੀ ਦਾ ਚੇਤਕ ਇਸ ਵੇਲੇ ਕਰੂ ਕਮਾਲ, ਲਾਊ ਤਕੜਾ ਜੱਫਾ ਪਰ ਸਾਹਮਣੇ। Number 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 ਕਿਹਦਾ ਹੈ?
ਇਸ਼ਾਰੇ
ਨੰਬਰ
ਆ ਲਵਲੀ ਵਰਗੇ, ਸ਼ਰਨੇ ਵਰਗੇ, preet ladhu ਵਰਗੇ, ਆਹ ਬਿੱਲੀ ਲੱਲੀਆਂ ਵਰਗੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ। ਚਾਰ ਜਾਫੀ ਨੇ। ਆ ਲੱਲੀਆਂ ਵਾਲਾ ਬਿੱਲੀ, ਅਮਨ ਪ੍ਰਭਦੀਪ ਸਿੰਘ ਕੋਸ਼ਿਸ਼ ਕਰਦਾ ਕਬੱਡੀ ਕਬੱਡੀ। ਏ ਆ
ਜੈਰੋ ਖੇਡ ਮੈਦਾਨ ਦੇ ਵਿੱਚ ਇਹ ਖੀਰਾਂ ਵਾਲੀ ਹੈ, ਇਹਦਾ ਉੱਚਾ ਪਿੰਡ ਹੈ, ਪਰ ਖੀਰਾਂ ਵਾਲੀ ਦੇ ਲਈ ਖੇਡਦਾ ਖੇਡਦਾ ਪੂਰੇ ਵਰਲਡ ਦੇ ਵਿੱਚ ਮਸ਼ਹੂਰ। ਧਰਮਿੰਦਰ ਮਾਨ ਜੀ $100 ਮਾਨ ਸਿੰਘ ਦੁੱਲੜ ਦੇ ਲਈ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਮਾਨ ਸਿੰਘ ਦੁੱਲੜ ਦੇ ਲਈ ਧਰਮਿੰਦਰ ਮਾਨ ਜੀ ਉਹਨਾਂ ਵੱਲੋਂ ਵੱਡੇ ਮਾਣ। ਆ ਸਨੀ ਹੈ ਕਾਲੇ ਸੰਘਿਆਂ ਵਾਲਾ, ਇਹ ਖੇਡ ਸੀਜ਼ਨ ਦਾ ਇਹ ਪਹਿਲੇ ਨੰਬਰ ਦਾ ਜਾਫੀ ਰਿਹਾ ਹੈ। ਇਹ ਕਾਲੇ ਸੰਘੇ ਪਿੰਡ ਹੈ, ਮਹਿੰਦਰ ਮੌੜ ਦੀ ਗੱਲ ਹੁੰਦੀ ਹੈ ਵੱਡੇ ਖਿਡਾਰੀਆਂ ਨੂੰ ਔਰ ਸੀਨੀਅਰ ਤੇ ਜੂਨੀਅਰ ਖਿਡਾਰੀਆਂ ਨੂੰ ਮੇਰੇ ਵੀਰੋ ਇੰਗਲੈਂਡ ਦੇ ਵਿੱਚ ਖਿਡਾਇਆ ਮਹਿੰਦਰ ਮੌੜ ਨੇ। ਆਓ ਸਾਹਮਣੇ ਖੇਡ ਮੈਦਾਨ ਅੰਦਰ
ਏ ਹਾ ਹਾ ਕਮਾਲ।
ਸਨੀ ਆ ਗਿਆ, ਮਕਸੀਕਾ ਆ ਗਿਆ, ਜੈਰੋ ਆ ਗਿਆ, ਜਿਹੜਾ ਜੈਰੋ ਨੇ ਜੱਫਾ ਲਾਜੂ ਲੱਧੂ ਵਾਲਾ ਪ੍ਰੀਤ। ਏ ਬੱਲੇ ਆ ਬੱਲੇ, preet ladhu ਤੇ ਜੈਰੋ, preet ladhu ਤੇ ਜੈਰੋ, preet ladhu ਤੇ ਜੈਰੋ, preet ladhu ਤੇ ਜੈਰੋ। ਤਾੜੀਆਂ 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 ਤਾੜੀਆਂ।
ਆ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ। ਕਬੱਡੀ
ਆ ਬੱਲੇ ਆ ਬੱਲੇ ਆ ਬੱਲੇ
ਸਰਦਾਰ ਭਾਗ ਸਿੰਘ ਰੰਧਾਵੇ ਦਾ ਪੁੱਤਰ
ਕੇ ਲੱਧੂ ਵਾਲੇ ਪ੍ਰੀਤ ਦੇ ਲਈ ਸਿਰੇ ਦਾ ਜੱਫਾ ਲਾਇਆ, preet ladhu ਦਾ ਜੱਫਾ ਆ ਯਾਦਗਾਰੀ ਬਣ ਗਿਆ। ਇੱਕ ਪਾਸੇ ਚਿੱਤਪਾਲ ਤੇ ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ।
preet ladhu ਦੇ ਵਾਸਤੇ $100।